ਜੋ ਕਦੇ ਨਾ ਸੋਚਿਆ ਹੋਵੇ ਜਾਂ ਜੋ ਚੀਜ਼ਾਂ। ਮੈਂ ਤੇ ਮਾਮਾ ਗੇੜੀ ਤੇ ਨਿਕਲਾਂਗੇ ਅੱਜ। ਮਾਲ 'ਚੋਂ ਘੁੰਮਣ ਲਈ ਕਾਫੀ ਟਾਈਮ ਹੋ ਗਿਆ, ਇੱਕ ਅੱਧੀ ਫਿਲਮ ਦੇਖਣੀ ਸੀਗੀ। ਆਹ ਦੇਖੋ ਐਂਟਰੀ ਗੇਟ ਆ ਲੁਧਿਆਣਾ ਨਗਰ। ਜਦੋਂ ਮੈਂ ਗਰੂੰ ਗਰੂੰ ਕੀਤਾ।
ਬੁਲਟ।
ਕਦੋਂ?
ਬਸ ਦਿਨ ਹੀ ਜਾਂਦੇ ਆ।
ਸੋ ਉਹੀ ਚੱਕਰ, ਜੋ ਮੈਂ ਸੋਚ ਕੇ ਆਇਆ ਉਹ ਕਦੇ ਨਹੀਂ ਹੁੰਦਾ। ਪਤਾ ਨਹੀਂ ਟ੍ਰੈਫਿਕ ਲੱਗਾ ਹੋਇਆ। ਸਰਕਾਰੀ ਕੰਮ 'ਚ ਆਈ ਆਇਆ, ਟਾਈਮ ਬਹੁਤ ਲੱਗਦਾ।
ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਨਵੇਂ ਸਾਡੇ ਵਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦਾ ਦਿਨ ਦੇਖਦੇ ਆ ਕਿਵੇਂ। ਕੱਲ ਮੇਰਾ ਠੀਕ ਨਹੀਂ ਸੀ, ਇਸ ਕਰਕੇ ਮੈਂ ਕਿਹਾ ਚੱਲ ਵਲੌਗ ਤਾਂ ਕਰ ਹੀ ਦਿੰਦੇ ਆ ਯਾਰ, ਕੋਈ ਪਤਾ ਨਹੀਂ, ਮੂਡ ਤੇ ਡਿਪੈਂਡ ਹੁੰਦਾ। ਠੀਕ ਨਹੀਂ ਸੀਗਾ, ਸਿਹਤ ਠੀਕ ਨਹੀਂ ਸੀ, ਥੱਕਿਆ ਹਾਰਿਆ ਸੀਗਾ ਤੇ ਕੁਝ ਸਿਚੁਏਸ਼ਨ ਸੀਗੀਆਂ ਤਾਂ ਕਰਕੇ। ਹੁਣ ਬਸ ਮੰਦਰੋਂ ਮੱਥਾ ਟੇਕ ਕੇ ਨਿਕਲ ਚੁੱਕਾ ਵਾਂ ਕੰਮ ਦੇ ਲਈ। ਡੇਲੀ ਰੂਟੀਨ ਜੋ ਆਪਣੀ ਹੁੰਦੀ ਆ, ਬਦਲ ਤਾਂ ਸਕਦੇ ਨਹੀਂ, ਟਾਈਮ ਲੱਗਦਾ ਹੌਲੀ ਹੌਲੀ ਬਦਲਣ ਨੂੰ ਪਰ ਚੀਜ਼ਾਂ ਨੂੰ।
ਹਾਂਜੀ ਮਿੱਤਰੋ, ਫਾਈਨਲੀ ਗੱਲ ਇਹ ਸੀ ਕਿ ਮੈਂ ਪਿਛਲਾ ਜਿਹੜਾ ਵਲੌਗ ਆਪਣਾ, ਉਸ ਟਾਈਮ ਮੈਂ ਠੀਕ ਵੀ ਨਹੀਂ ਸੀਗਾ, ਤੋਂ ਥੱਕਿਆ ਹੋਇਆ ਸੀਗਾ, ਵੈਸੇ ਕੁਝ ਸਿਚੁਏਸ਼ਨ ਸੀਗੀ, ਤਾਂ ਕਰਕੇ ਮੈਨੂੰ ਲੱਗਾ ਮੇਰਾ ਆਖਰੀ ਵਲੌਗ ਹੋਊਗਾ, ਬਟ ਨਹੀਂ, ਮੈਂ ਕਿਹਾ ਚੱਲ ਨਹੀਂ ਯਾਰ, ਵਲੌਗ ਤਾਂ ਕਰਨਾ ਹੀ ਆ। ਦੁੱਖ ਸੁੱਖ ਸਾਲ ਚੱਲਦਾ ਹੀ ਰਹਿੰਦਾ। ਪਤਾ ਨਹੀਂ ਇੱਕ ਦਿਨ ਮੈਂ ਡੀਮੋਟੀਵੇਟ ਹੋ ਗਿਆ ਸੀ ਉਸ ਦਿਨ ਦੀ ਰਾਤ ਕੁਛ ਕਰਕੇ, ਤਾਂ ਕਰਕੇ ਉਹ ਵਲੌਗ ਦਾ ਮੈਂ ਹੀ ਐਂਡ ਕਰਤਾ, ਕਿਉਂਕਿ ਮੈਂ ਸਾਲਾ ਚਾਹੁੰਦਾ ਕੁਛ ਹੋਰ ਹੁੰਦਾ ਤੇ ਬਣ ਕੁਛ ਹੋਰ ਜਾਂਦਾ। ਮੈਂ ਚਾਹੁੰਦਾ ਕਿ ਸਾਰਾ ਵਲੌਗ ਇੰਟਰਸਟਿੰਗ ਕਰਵਾਵਾਂ, ਪਰ ਨਹੀਂ, ਸਿਚੁਏਸ਼ਨ ਦੇ ਹਿਸਾਬ ਨਾਲ ਉਹ ਚੀਜ਼ਾਂ ਨਹੀਂ ਹੁੰਦੀਆਂ। ਤੇ ਬਾਕੀ ਹੁਣ ਤਾਂ ਜਿਵੇਂ ਚੱਲਦੀ ਹੈ ਜ਼ਿੰਦਗੀ ਉਵੇਂ ਚਲਾਵਾਂਗੇ, ਕਿਉਂਕਿ ਆਪਣੇ ਹਿਸਾਬ ਨਾਲ ਚਲਾਈਏ ਤਾਂ ਗੱਲ ਬਣਦੀ ਨਹੀਂ, ਬਹੁਤ ਔਖਾ ਵਾ, ਕਿਉਂਕਿ ਸਵੇਰੇ ਸ਼ਾਮ ਕੰਮ ਕੰਮ ਯਾਰ, ਟਾਈਮ ਨਹੀਂ ਹੁੰਦਾ, ਟਾਈਮ ਕੱਢਣਾ ਪੈਂਦਾ। ਟਾਈਮ ਕੱਢ ਕੇ ਹੁਣ ਦੇਖਦੇ ਆ। ਫਾਈਨਲੀ ਹੁਣ ਤਾਂ ਵੈਸੇ ਬੈਂਕ ਆਇਆ ਸਭ ਦੇ ਨਾਲ, ਬੈਂਕ ਗਏ ਆ ਪੈਸੇ ਕਢਵਾਉਣ। ਮੈਂ ਤਾਂ ਬੈਠਾ ਸੀਗਾ ਤੇ ਮੈਂ ਕਿਹਾ ਚੱਲ ਗੱਲਬਾਤ ਕਰ ਲਈਏ ਆਪਾਂ। ਅੰਦਰੋਂ ਦੋ ਕੁ ਗੱਲਾਂ ਇਹ ਹੈਗੀਆਂ ਨੇ ਮੇਰੇ ਅੰਦਰ, ਸ਼ੇਅਰ ਕਰੂੰਗਾ ਕਿਸ ਟਾਈਮ, ਹਜੇ ਟਾਈਮ ਨਹੀਂ ਲੱਗਾ। ਬਸ ਫਾਈਨਲੀ ਸ਼ਾਮ ਤੱਕ ਦਾ ਕੋਈ ਨਹੀਂ ਪਤਾ ਕੀ ਮਾਹੌਲ ਬਣਨਾ, ਕੀ ਨਹੀਂ ਬਣਨਾ। ਡੇਲੀ ਵਲੌਗ ਤਾਂ ਹੁਣ ਮੈਂ ਡੇਲੀ ਰੂਟੀਨ ਸਟਾਰਟ ਕਰ ਦੇਣੀ ਹੈ, ਕੋਈ ਚੱਕਰ ਨਹੀਂ। ਬਾਕੀ ਵਲੌਗ ਥੋੜਾ ਪਿਆਰ ਦਿਓ, ਟਾਈਮ ਕੱਢ ਕੇ ਦੇਖੋ। ਬਾਕੀ ਅੱਜ ਸੋਮਵਾਰ ਆ, ਕੱਲ ਮੰਗਲਵਾਰ ਆ। ਕੱਲ ਤਾਂ ਰੀਲ ਪੱਕਾ ਸ਼ੂਟ ਕਰਨੀ, ਨਾਲੇ ਮਯੰਕ ਦੀ ਥੋੜੀ ਕਲਾਸ ਹੀ ਲੈਣੀ ਆ। ਬਹਾਨੇਬਾਜ਼ ਬੜਾ ਵਾ, ਲਾਰੇ ਲਾ ਗਿਆ। ਜੇ ਬੰਦਾ ਲਾਰੇ ਨਾ ਲਾਵੇ ਯਾਰ, ਸਾਡਾ ਟਾਈਮ ਟੁੱਟ ਹੀ ਟਾਈਮ ਕੱਢ ਕੇ ਉਹਦੇ ਲਈ ਆਇਆ ਤੇ ਹੋ ਹੀ ਨਹੀਂ ਆਇਆ ਬੰਦਾ, ਹੱਦ ਕੀਤੀ ਪਈ ਆ। ਬਾਕੀ ਦੇਖਦੇ ਨਿਕਲਦੇ ਆ।
ਉੱਧਰ ਸਰਕਾਰੀ ਦਫ਼ਤਰ ਆਏ ਕਿਸੇ ਕੰਮ ਦੇ ਰਾਹੀਂ। ਕੁੰਡਲੀ 'ਚ ਲਿਖਿਆ ਜਿੱਥੇ ਜਮਾਂ ਲੇਟ ਹੋ ਜਾਂਦਾ, ਇੱਥੇ ਵੀ ਥੋੜਾ ਲੇਟ ਹੋ ਗਿਆ। ਹੁਣ ਲੰਚ ਟਾਈਮ ਚੱਲਦਾ ਪਿਆ ਤਾਂ ਮੈਂ ਧੁੱਪੇ ਬੈਠਾ ਧੁੱਪ ਸੇਕ ਰਿਹਾ ਵਾਂ। ਆਹ ਦੇਖੋ ਐਂਟਰੀ ਗੇਟ ਆ ਲੁਧਿਆਣਾ ਨਗਰ ਨਿਗਮ, ਤੇ ਇੱਧਰ ਲੰਚ ਟਾਈਮ ਚੱਲਦਾ ਪਿਆ। ਬੈਠਾ ਬੈਠਾ ਸਾਨੂੰ ਘੰਟਾ ਹੋ ਗਿਆ ਲਗਭਗ। ਮੈਂ 1:37 ਦਾ ਆਇਆ ਸੀਗਾ, 2:16 ਹੋ ਚੁੱਕੇ ਨੇ। ਸਰਕਾਰੀ ਕੰਮ 'ਚ ਆਈ ਆਇਆ, ਟਾਈਮ ਬਹੁਤ ਲੱਗਦਾ। ਹੁਣ ਹੋ ਗਏ ਫ੍ਰੀ, ਲਗਭਗ 2:30 ਹੋ ਗਏ ਆ। ਫਾਰਮ ਦੇ ਅਸੀਂ ਲੈ ਕੇ ਹੁਣ ਚੱਲੇ ਆ।
ਨਹੀਂ ਨਾ ਡੱਬਾ ਡੁੱਬਾ।
ਇੱਦਾਂ ਹੀ ਭੇਜਦੇ ਨਾ,
ਹੂੰ।
ਉਹੀ ਆ ਨਾ ਜਿਹੜੇ ਸੀਗੇ।
ਸੇਮ।
ਚਲੋ ਠੀਕ ਆ, ਬਣ ਗਈ ਗੱਲ। ਹਾਂ, ਮੈਂ ਕਿਹਾ ਕਿਵੇਂ ਆ ਡਾਰਲਿੰਗ, ਠੀਕ ਠਾਕ ਹੋ ਯਾਰ? ਬੰਦਾ ਮੂਡ ਸੈੱਟ ਹੋ ਗਿਆ। ਗੱਲਾਂ ਇਹ ਸੀਗੀਆਂ, ਦੋ ਤਿੰਨ ਗੱਲਾਂ ਮੇਰੇ ਮਨ ਦੇ ਵਿੱਚ ਸੀਗੀਆਂ ਜੋ ਕੱਲ੍ਹ ਚੱਲ ਰਹੀਆਂ ਸੀਗੀਆਂ। ਸਾਰੀਆਂ ਗੱਲਾਂ ਪਾਸੇ ਕਰਕੇ ਤੇ ਅੱਜ ਦੀ ਗੱਲ ਆਪਾਂ ਕਰਦੇ ਹਾਂ। ਅੱਜ ਦਾ ਆਪਣਾ ਹੈ ਹੀ ਨਹੀਂ ਕੋਈ ਪਲਾਨ ਨਾ ਕੁਛ ਨਹੀਂ ਮਾਈਂਡ ਸੈੱਟ ਕੀਤਾ ਹਜੇ ਮੈਂ। ਹਜੇ ਤਾਂ ਹੈ ਕੰਮ ਤੇ ਆ, ਚਾਹ ਚੂਹ ਪੀ ਕੇ ਹਟੇ, ਰੋਟੀ ਪਾਣੀ ਖਾ ਕੇ ਹਟੇ। ਸ਼ਾਮ ਦੇ 5:30 ਵੱਜ ਚੁੱਕੇ ਆ। ਸਨਸੈਟ ਦੇਖ ਰਿਹਾ ਸੀਗਾ। ਹੋ ਜਾ ਇੱਕ ਮਿੰਟ, ਆਹ ਸਨਸੈਟ ਦੇਖ ਓਏ ਇੱਧਰ, ਤੇ ਆਹ ਸਨਸੈਟ ਦੇਖ ਰਿਹਾ ਸੀ ਮੈਂ, ਠੀਕ ਆ। ਤੇ ਬਾਕੀ ਯਾਰ ਤੇਰਾ ਲੁੱਕ ਦੇਖੋ ਚੰਗੀ ਆ ਟੋਪੀ 'ਚ ਤੇ ਹੈਟ। ਤੇ ਅੱਜ ਮਾਲ ਜਾਣਾ ਆਪਾਂ ਸ਼ਾਇਦ, ਹਾਂ ਸ਼ਾਮੀ ਮੈਂ ਤੇ ਮਾਮਾ ਗੇੜੀ ਤੇ ਨਿਕਲਾਂਗੇ ਅੱਜ। ਮਾਲ 'ਚ ਘੁੰਮਣ ਲਈ ਕਾਫੀ ਟਾਈਮ ਹੋ ਗਿਆ। ਇੱਕ ਅੱਧੀ ਫਿਲਮ ਦੇਖਣੀ ਸੀਗੀ, ਪਤਾ ਨਹੀਂ ਕਿਹੜੀ ਲੱਗੀ ਹੋਊ ਤਾਂ ਦੇਖਾਂਗੇ, ਨਹੀਂ ਤਾਂ ਕੋਈ ਪਤਾ ਨਹੀਂ, ਠੀਕ ਹੈ ਨਾ। ਲਿਫਾਫੇ 'ਚ ਹੈਗੀ ਆ ਪ੍ਰੈਸ, ਜੋ ਕਿ ਦੇਣ ਜਾਣੀ ਆ ਮਿੱਡਾ ਚੌਂਕ, ਸਹੀ ਕਰਵਾਉਣੀ ਆ, ਖਰਾਬ ਹੋ ਚੁੱਕੀ ਆ। ਮਾਸਟਰ ਜੀ ਦੀ ਪ੍ਰੈਸ ਆ ਤੇ ਹੁਣ ਮਾਸਟਰ ਦਾ ਕੰਮ ਮਾੜਾ ਮੋਟਾ ਕਰ ਰਹੇ ਆ। ਤੇ ਹੁਣ ਸਾਈਕਲ ਤੇ ਨਿਕਲਿਆ, ਮੋਟਰਸਾਈਕਲ ਤੇ ਟ੍ਰੈਫਿਕ ਕਾਫੀ ਹੁੰਦਾ, ਸਾਈਕਲ ਕੀ ਆ ਬੰਦਾ ਤੁਰ ਕੇ ਆਸੇ ਪਾਸੇ ਕੱਢ ਲੈਂਦਾ ਵਾ, ਹੋਰ ਕੁਛ ਨਹੀਂ। ਬਾਕੀ ਮੌਸਮ ਵੀ ਬਹੁਤ ਠੰਡਾ ਵਾ ਅਜੇ। ਮਿੱਡਾ ਚੌਂਕ ਚੰਗਾ ਜਾ ਕੇ ਇੱਕ ਬੰਦੇ ਨੂੰ ਫੋਨ ਕਰਨਾ, ਫਿਰ ਉਹਨੂੰ ਪ੍ਰੈਸ ਦੇ ਕੇ ਫਿਰ ਵਾਪਸ ਆ ਜਾਣਾ। ਇੰਨਾ ਟ੍ਰੈਫਿਕ ਲੱਗਾ ਹੋਇਆ, ਫਾਟਕਾਂ ਕਰਕੇ ਲੱਗਾ, ਟ੍ਰੇਨ ਲੱਗੀ ਨਾ ਤਾਂ ਕਰਕੇ। ਇਹਨੂੰ ਕਹਿੰਦੇ ਮਿੱਡਾ ਚੌਂਕ। ਇੱਧਰ ਦੋ ਤਿੰਨ ਇਲੈਕਟ੍ਰੀਸ਼ਨ ਦੀਆਂ ਦੁਕਾਨਾਂ ਨਾਲ ਆ ਤੇ ਆ ਮਿੱਡਾ ਚੌਂਕ ਆ ਜਾਂਦਾ, ਉਧਰ ਬੱਸ ਅੱਡਾ ਹੋ ਜਾਂਦਾ ਵਾ, ਬੱਸ ਅੱਡਾ। ਪ੍ਰੈਸ ਪ੍ਰੂਸ ਦੇ ਕੇ ਆ ਗਿਆ, ਹੁਣ ਫਾਈਨਲੀ ਜਾ ਰਹੇ ਹਾਂ। ਕਰਦੇ ਕਰਾਉਂਦੇ ਮੈਨੂੰ ਘੰਟਾ ਲੱਗ ਗਿਆ ਯਾਰ। ਜਦ ਇਹ ਚੀਜ਼ਾਂ ਹੁੰਦੀਆਂ ਨਾ, ਮਤਲਬ ਲੋਕੇਸ਼ਨ ਵਾਲੀ ਕੰਮ ਮੈਨੂੰ ਬੜੀ ਔਖਾ ਲੱਗਦਾ। ਇੱਕ ਤਾਂ ਮੈਨੂੰ ਜਗ੍ਹਾ ਦਾ ਨਹੀਂ ਪਤਾ ਹੁੰਦਾ, ਉੱਤੋਂ ਸਾਲਾ ਫੋਨ ਲਾ ਕੇ ਬਾਈ ਇੱਥੇ ਆਉਣਾ, ਬਾਈ ਅੱਗੇ ਆ ਜਾ, ਥੋੜਾ ਹੋਰ ਅੱਗੇ ਆ ਜਾ, ਇੰਨਾ ਉਨਾ ਕੋਈ ਗੱਡੀ ਨਾ ਚੜਾ ਦੀ ਉਨੀ ਆ। ਤੇ ਹੁਣ ਵਾਪਸ ਜਾ ਰਹੇ ਹਾਂ ਦੁਕਾਨ ਤੇ, ਫਿਰ ਘਰੇ ਆ ਕੇ ਮਾਲ ਦਾ ਦੇਖਦੇ ਹਾਂ। ਮਾਮੇ ਨੂੰ ਕਿਹਾ ਸੀ ਮਾਲ ਜਾਣਾ ਵਾ, ਮਾੜਾ ਮਾਲ ਗੇੜਾ ਕੱਢ ਕੇ ਆਉਂਦੇ ਹਾਂ। ਹੁਣ ਹੋ ਗਿਆ ਤਿਆਰ ਤੇ ਹੁਣ ਨਿਕਲਣ ਲੱਗੇ ਘਰਾਂ ਨੂੰ, ਤਾਲੇ ਤੂਲੇ ਲਾ ਦਈਏ ਤੇ ਛੁੱਟੀ ਮਿਲ ਗਈ ਹੈ ਜੇਲ੍ਹ ਜੀ ਤੋਂ। ਹਾਂਜੀ ਮਾਂ ਜੀ, ਕਿਵੇਂ ਹੋ? ਜਾਣਾ?
ਦੱਸੋ ਜੀ।
ਤੁਸੀਂ ਕਹਿ ਰਹੇ ਸੀ।
ਤੂੰ ਦੱਸ।
ਦੱਸੋ।
ਪੂਰਾ
ਬਸ। ਲੋ ਜੀ ਮਿੱਤਰੋ, ਹੁਣ ਮੈਂ ਆ ਗਿਆ ਸੀ ਘਰੇ ਤੇ ਮੈਂ ਆਉਂਦੇ ਸਾਰੇ ਮਾਮਾ ਜੀ ਨੂੰ ਪੁੱਛਿਆ, ਮੈਂ ਕਿਹਾ ਮਾਮਾ ਜੀ ਜਾਣਾ? ਮਾਮਾ ਜੀ ਕਹਿੰਦੇ ਨਹੀਂ। ਸੋ ਉਹੀ ਚੱਕਰ ਜੋ ਮੈਂ ਸੋਚ ਕੇ ਆਇਆ ਉਹ ਕਦੇ ਨਹੀਂ ਹੁੰਦਾ, ਪਤਾ ਨਹੀਂ ਕਿਉਂ ਘਰੇ ਆ ਕੇ ਸਾਲਾ ਮੂਡ ਜਿਹਾ ਡਰਾਈਵਰਟ ਜਿਹਾ ਹੋ ਜਾਂਦਾ ਵਾ। ਤੇ ਬਾਕੀ ਹੁਣ ਘਰੇ ਆਇਆ ਵਾ ਤੇ ਕੱਪੜੇ ਵਗੈਰਾ ਚੇਂਜ ਕੀਤੇ, ਫਰੈਸ਼ ਫਰੂਸ਼ ਹੋਇਆ ਵਾ। ਨੀਚੇ ਦੇਖਦਾ ਕੀ ਬਣਿਆ ਕੀ ਨਹੀਂ ਬਣਿਆ ਅੱਜ। ਜੋ ਕਦੇ ਨਾ ਸੋਚਿਆ ਹੋਵੇ ਜਾਂ ਜੋ ਚੀਜ਼ਾਂ ਬਣੀਆਂ ਨੇ। ਖਿਚੜੀ ਬੇੜਾ ਗਰਕ, ਮੈਨੂੰ ਨਹੀਂ ਸਵਾਦ ਲੱਗਦੀ ਸੁੱਕੀ ਸੁੱਕੀ ਜਿਹੀ ਖਿਚੜੀ। ਬਾਕੀ ਕੱਲ੍ਹ ਦੀ ਤਿਆਰੀ ਆ, ਬੈਂਗਣ ਸ਼ਿਮਲਾ ਮਿਰਚ ਵੀ ਹੈਗੇ ਆ ਬਾਈ, ਸਬਜ਼ੀ ਵਗੈਰਾ ਲਿਆਂਦੀ ਸੀ ਬਾਜ਼ਾਰ ਤੋਂ ਘਰਦਿਆਂ ਨੇ। ਦੇਖਦੇ ਹਾਂ ਕੱਲ੍ਹ ਨੂੰ ਕੀ ਬਣਦਾ। ਅੱਜ ਤਾਂ ਬੇਕਾਰ, ਮੈਨੂੰ ਨਹੀਂ ਚੰਗਾ ਲੱਗਦਾ ਇਹ ਚੀਜ਼ਾਂ। ਲੋ ਜੀ, ਸਾਰੀ ਸਬਜ਼ੀ ਅੱਜ ਖੋਲੀ, ਸੌਰੀ <laughs> ਸਬਜ਼ੀ ਮਤਲਬ ਕੱਟੀ ਜਾ ਰਹੀ ਹੈ। ਮੰਮੀ ਗਾਜਰਾਂ ਛਿੱਲਣ ਲੱਗੇ ਆ, ਅਸੀਂ ਮਟਰ ਕੱਢਣ ਲੱਗੇ ਆ। ਐਡਾ ਕੱਢਤਾ, ਅੱਧਾ ਤਾਂ ਖਾ ਹੀ ਗਏ ਆਪਾਂ। ਬਾਕੀ ਉਹ ਵੀਡੀਓ ਐਡਿਟ ਕੀਤੀ, ਉਹ ਚੈੱਕ ਕਰ ਰਹੇ ਸੀਗੇ। ਹੈ ਸੋਹਣਾ ਵਾ।
ਲੋ ਜੀ, ਤੂੰ ਸੋਣਾ ਹੀ ਆ, ਹੋਰ ਕੀ ਕਰਨਾ?
ਨਹੀਂ ਨਹੀਂ ਨਹਾਉਣਾ।
ਤੈਨੂੰ ਪੁੱਛਾਂ ਮੈਂ। Good night. ਲੱਤਾਂ ਜਿਹਾ ਨਾ ਮਾਰੋ ਯਾਰ।
ਹੈਗਾ ਤੇ ਲੱਤਾਂ ਤੇ
ਦੁੱਧ ਪੀ ਲਓ।
ਹੈ ਕੀ?
ਪੀ ਲਿਆ।
ਦੁੱਧ ਰੱਖਿਆ ਹੋਇਆ ਤੇਰਾ ਰਸੋਈ ਚ।
ਲੱਤਾਂ ਦਾ ਇੱਧਰ ਪੈਣਾ।
ਅੱਛਾ, ਹੈ ਤੁਸੀਂ ਕੀ ਕਹਿ ਰਹੇ ਸੀ?
ਹੂੰ।
ਆਣਾ ਆਣਾ, ਜਦੋਂ ਮੈਂ ਗਰੂੰ ਗਰੂੰ ਕੀਤਾ।
ਬੁਲਟ।
ਕਦੋਂ?
ਬਸ ਦਿਨ ਹੀ ਜਾਂਦੇ ਆ।
ਨਹੀਂ, ਫਰਵਰੀ,
ਹਾਂ।
ਮਾਰਚ।
ਬੁਲਟ ਯਾਰ, ਉਹ ਕਹਿੰਦਾ ਚੱਲਦਾ ਲੈਣਾ ਵਾ, ਨਵੀਂ ਸ਼ੇਪ ਵਧੀਆ ਨਹੀਂ ਆਉਂਦੇ।
ਉਹ ਨਵੀਂ ਚ ਇਹ ਆ ਕਿ ਹੁਣ ਸੈਲਫ ਆਉਣ ਲੱਗ ਗਈ ਆ।
ਸੈਲਫ ਵੀ ਆ, ਮੋਟਰਸਾਈਕਲ ਵੀ ਮਗਰੋਂ ਲੰਬੀ ਜੀ ਆ, ਪੂਛ ਜੀ।
ਹਾਂ, ਉਹ ਨਹੀਂ ਆਉਂਦੀ।
ਗੋਲ ਜੀ।
ਹੁਣ ਨਹੀਂ ਆਉਂਦੀ, ਹੁਣ ਦੂਜੀ ਟਾਈਪ ਆ ਇਹ।
ਗੋਲ ਜਿਹਾ ਮੂੰਹ ਆ, ਪੂਛ ਜੀ।
ਹਾਂ।
ਤੇ ਉਹ ਕਹਿੰਦਾ ਮੈਂ ਮੁੰਡੇ ਤੋਂ।
ਉਹ ਕੀ ਨਾਮ ਆ, ਫਲੋਰ ਨਹੀਂ, ਫਗਵਾ ਨਹੀਂ ਯਾਰ, ਕਿਹੜਾ ਸੀਗਾ?
ਨਹੀਂ ਯਾਰ, ਉਹਨੇ 18 ਮਾਡਲ ਮੋਟਰਸਾਈਕਲ ਦੇਖ ਲਿਆ ਵਾ।
ਦੇਖ ਲਿਆ।
ਹਾਂ, ਕਹਿੰਦਾ ਮੁੰਡਾ ਬਾਹਰੋਂ ਆਇਆ ਵਾ, ਉਹ ਕਹਿੰਦਾ ਵੀਰੇ ਮੈਂ ਅਗਲੇ ਮਹੀਨੇ 10-15 ਦਿਨਾਂ ਤੱਕ ਚਲਾ ਜਾਣਾ।
ਹੂੰ। ਅੱਛਾ।
ਫਿਰ ਮੋਟਰਸਾਈਕਲ ਤੈਨੂੰ ਦੇ ਦੂੰਗਾ।
ਕਿੰਨੇ ਦਾ?
ਇੱਕ 35-40 ਦਾ ਕਹਿੰਦਾ ਵਾ।
ਇੱਧਰ ਦੇਖ ਰਹੀ ਕੀ।
ਠੀਕ ਆ, ਮੈਂ ਵੀ ਪਤਾ ਕਰ ਲੈਣਾ ਉਦੋਂ ਕੋਈ ਹੋਇਆ ਤਾਂ।
ਦੇਖ ਲੈ ਕਿਸੇ ਕੋਲ ਖੜਾ ਤਾਂ।
ਪੁੱਛ ਲੈਣਾ, ਭਾਈ ਹੈਗੇ ਆਪਣੀ ਜਾਣ ਪਛਾਣ ਤੇ ਹੈ।
ਕਾਰਬੋਰੇਟਰ ਵਾਲਾ ਹੋਵੇ। ਕਾਰਬੋਰੇਟਰ ਵਾਲਾ ਕਹਿ ਦੇ।
ਕੋਈ ਨਾ।
ਬੁਲਟ ਕਾਰਬੋਰੇਟਰ ਵਾਲਾ 2016 ਮਾਡਲ ਤੋਂ ਉੱਪਰ ਉੱਪਰ।
ਕੋਈ ਨਾ, ਕਰਦੇ ਆ ਕਾਰਵਾਈ।
ਸਟੈਂਡਰਡ।
ਹੂੰ ਹੂੰ ਪੁੱਠੇ ਗੇਰਾਂ ਵਾਲਾ।
ਨਹੀਂ ਨਹੀਂ, ਪੁੱਠੇ ਵਾਲਾ ਨਹੀਂ ਹੁੰਦਾ।
ਉਹ ਨਹੀਂ ਜਾਣਾ, ਉਹ ਸਹੀ ਰਹਿੰਦਾ ਵਾ।
ਪੁੱਠੇ ਵਾਲਾ ਤਾਂ 2000 ਤੋਂ ਪਹਿਲਾਂ ਦਾ ਨਹੀਂ।
ਵੈਗਨਰ ਲੈਣੀ ਮਰੂਤੀ ਲੈਣੀ?
ਚਲੋ ਪਾਈਏ ਘਰ ਬਾਈ। ਗਾਇਸ, ਹੁਣ ਕਰ ਲਿਆ ਆਪਾਂ ਦੁੱਧ ਗਰਮ, ਤੇ ਦੁੱਧ ਗਰਮ ਤੋਂ ਬਾਅਦ ਆਪਾਂ ਪੀਣਾ ਹੈ ਗਟਕ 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 ਗਟਕ, ਫਿਰ ਆਪਾਂ ਬਸ ਸੋ ਜਾਣਾ ਮਿੱਤਰੋ, ਇਹੀ ਜ਼ਿੰਦਗੀ ਹੈ ਯਾਰ। ਬਾਕੀ ਤੇਰੇ ਯਾਰ ਨੇ, ਫੈਮਿਲੀ ਨੇ ਬੁਲਟ ਦੇਖਿਆ ਕਿ ਹੁਣ ਬੁਲਟ ਲੈਣਾ। ਮੈਂ ਕਿਹਾ ਬੁਲਟ ਲੈਣਾ, ਬੁਲਟ ਲੈਣਾ, ਬੁਲਟ ਲੈਣਾ, ਬੁਲਟ ਲੈਣਾ। ਜੌਂਡੀਗਰ ਆਪਾਂ ਲੈ ਲਿਆ ਸੀਗਾ, ਹੁਣ ਇੱਥੇ ਇੱਕ ਬੁਲਟ ਵੀ ਖੜਾ ਕਰੂਗਾ। ਰੱਬ ਦੀ ਸੁੱਖ ਨਾਲ ਇੱਕ ਗੱਡੀ ਵੀ, ਫਿਰ ਦੂਜੀ ਵੀ ਖੜਾ ਕਰੂਗੀ, ਤੀਜੀ ਵੀ ਖੜਾ ਕਰੂਗੀ। ਆਏ ਓਏ ਬਾਬੇ, ਬੁਲਟ ਲੈਣ ਦੀਆਂ ਜੋ ਮਤਲਬ ਹੁਣ ਜੋ ਚੱਲਦੇ ਆ ਫਿਲਹਾਲ ਉਹਨੂੰ ਇੰਜੋਏ ਕਰਾਂਗੇ ਤੇ ਅੱਗੇ ਦੀ ਆਪਾਂ ਫਿਰ ਸੋਚਾਂਗੇ, ਕਿਉਂਕਿ ਬਾਹਲੇ ਅੱਗੇ ਦੀ ਮੈਂ ਸੋਚਦਾ ਮੇਰੀਆਂ ਪੂਰੀ ਨਹੀਂ ਪੈਂਦੀ ਹੁੰਦੀ, ਬਾਹਲਾ ਨਹੀਂ ਸੋਚਾਂਗੇ। ਪਰ ਇੱਥੇ ਬੁਲਟ ਆਪਾਂ ਖੜਾ ਦੇਣਾ ਵਾ ਆ ਚੜ੍ਹਦੇ ਹੀ ਮਾਰਚ ਦੇ ਵਿੱਚ ਤੋਂ ਪਹਿਲਾਂ ਪਹਿਲਾਂ, ਮਾਰਚ ਤੋਂ ਪਹਿਲਾਂ ਪਹਿਲਾਂ ਕੱਲ੍ਹ ਲਿਖ ਕੇ ਲੈ ਦਿੰਦਾ ਮੈਂ, ਠੀਕ ਆ ਨਾ? ਬਾਕੀ ਸੁੱਖ ਨਾ ਥੱਕਿਆ ਸੀਗਾ, ਹਾੜਾ ਸੀਗਾ, ਬਿਮਾਰਾ ਸੀਗਾ। ਬਸ ਹੁਣ ਇਸੇ ਵਲੌਗ ਨੂੰ ਇੱਥੇ ਹੀ ਖਤਮ ਕਰਦੇ ਆਂ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਸੋਹਣਾ ਜਿਹਾ। ਮਿਲਦੇ ਆਂ ਨੈਕਸਟ ਵਲੌਗ ਦੇ ਰਾਹੀਂ। ਦੁੱਧ ਗਰਮ ਹੋ ਜਾਵੇ ਬਾਲਾ। ਸੋ ਮਿਲਦੇ ਆਂ ਅਗਲੇ ਵਲੌਗ ਰਾਹੀਂ। ਮਿੱਤਰੋ, ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੁਰਾਣੇ ਹੋ ਤਾਂ ਲਾਈਕ ਵੀ ਕਰ ਦਿਓ, ਠੀਕ ਹੈ ਨਾ? ਕਮੈਂਟ ਕਰ ਦਿਓ ਸੋਹਣਾ ਜਿਹਾ, ਲਾਈਕ ਕਰ ਦਿਓ। ਨੀਚੇ ਲਾਈਕ ਦਾ ਬਟਨ ਹੈਗਾ, ਲਾਈਕ ਕਰਕੇ ਜਾਇਓ ਮੇਰੇ ਮਿੱਤਰੋ। ਓਕੇ ਵੀਰੇ, ਬਾਏ ਬਾਏ।
ਜੋਗਾ ਹੋ ਗਿਆ ਐ, ਸਭ ਆਪੇ ਵੇਖ ਲੂੰ, ਆਪੇ ਫੂਕ ਦੂੰ, ਕਮਾ ਕੇ ਕੱਲਾ ਬਹਿ ਕੇ ਸੇਕ ਲੂੰ ਮੈਨੂੰ।